ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇਸ਼ਕ ਇਲਾਹੀ ਦੇ ਜਿਹੜੇ ਸੱਚੇ ਮੁਸਾਫਰ ਹੁੰਦੇ ਆ ਨਾ ਬਾਬਾ ਜੀ, ਅੱਜ ਉਹਨਾਂ ਲਈ ਇਹ ਇੱਕ ਸੂਫੀਆਨਾ ਜੋ ਕਹਾਣੀ ਹੈ, ਜੋ ਨਾ ਤੁਹਾਡੇ ਦਿਲ ਦੀਆਂ ਗਹਿਰਾਈਆਂ ਨੂੰ ਹਿਲਾ ਕੇ ਰੱਖ ਦੇਵੇਗੀ। ਪਰ ਮੁਸਾਫਰ ਇਸ਼ਕ ਰੱਬ ਦਾ ਹੋਵੇ ਬਾਬਾ ਜੀ, ਤੁਹਾਡੀ ਰੂਹ ਨੂੰ ਉਸ ਰੱਬ ਦੀ ਬੇਪਨਾਹ ਕਰੀਬੀ ਤੱਕ ਲੈ ਕੇ ਜਾਵੇਗੀ ਇਹ ਕਹਾਣੀ। ਇਹ ਕਹਾਣੀ ਹੈ ਜ਼ੈਦ ਨਾਂ ਦੇ ਇੱਕ ਮੁਰੀਦ ਦੀ ਬਾਬਾ ਜੀ, ਜਿਸ ਨੇ ਆਪਣੇ ਪੀਰੋ ਮੁਰਸ਼ਿਦ ਦੇ ਤਸੱਵੁਰ, ਯਾਨੀ ਕਿ ਸੋਚ ਰਾਹੀਂ ਵਜੂਦ ਹੱਕ ਤੱਕ ਦਾ ਸਫ਼ਰ ਤੈਅ ਕੀਤਾ, ਉਸ ਮੰਜ਼ਿਲ ਨੂੰ ਪਾਇਆ। ਪਰ ਇਹ ਸਿਰਫ ਇੱਕ ਸਫ਼ਰ ਨਹੀਂ, ਇਹ ਉਹ ਗੱਲਬਾਤ ਹੈ ਜੋ ਪੀਰਾਂ ਫਕੀਰਾਂ ਦੇ ਜਿਹੜੇ ਅਣਕਹੇ ਰਾਜ਼ਾਂ ਨੂੰ ਖੋਲ੍ਹਦੀ ਹੈ ਬਾਬਾ ਜੀ। ਤੇ ਸ਼ੇਖ ਜ਼ੈਦ ਜਿਹੜੇ ਆ, ਉਹਨਾਂ ਨੂੰ ਉਹਨਾਂ ਦੀ ਹਕੀਕਤ ਬਿਆਨ ਕਰਦੀ ਹੈ, ਜੋ ਅੱਜ ਤੱਕ ਕਿਸੇ ਸੂਫੀ ਫਕੀਰ ਤੋਂ ਇਲਾਵਾ ਨਹੀਂ ਜਾਣੀ ਗਈ। ਕੀ ਤੁਸੀਂ ਜਾਣਦੇ ਹੋ ਕਿ ਪੀਰੋ ਮੁਰਸ਼ਿਦ ਦਾ ਤਸੱਵੁਰ ਸਿਰਫ ਇੱਕ ਖਿਆਲ ਨਹੀਂ ਹੈ, ਬਲਕਿ ਖੁਦਾ ਦਾ ਉਹ ਜਿਉਂਦਾ ਨੂਰ ਹੈ ਜੋ ਮੁਰੀਦ ਦੇ ਦਿਲ ਵਿੱਚ ਉਤਰ ਕੇ ਉਸ ਨੂੰ ਫਨਾ ਤੋਂ ਬਕਾ ਤੱਕ ਲੈ ਜਾਂਦਾ ਹੈ? ਕੀ ਤੁਸੀਂ ਜਾਣਦੇ ਹੋ ਕਿ ਸ਼ੇਖ, ਜਿਹਨੂੰ ਆਪਾਂ ਪੀਰੋ ਮੁਰਸ਼ਿਦ ਕਹਿੰਦੇ ਹਾਂ, ਸ਼ੇਖ ਜੋ ਵੱਡੇ ਆਲਮ ਦੀਨ, ਜੋ ਮਤਲਬ ਕਿ ਮੁਰਸ਼ਿਦ ਗੁਰੂ ਕਹਿ ਦਿੰਦੇ, ਸ਼ੇਖ ਉਧਰ ਸ਼ੇਖ ਕਹਿ ਦਿੰਦੇ ਆ, ਉਹਦਾ ਵਜੂਦ ਇੱਕ ਅਜਿਹਾ ਭੇਦ ਹੈ ਜਿੱਥੇ ਰੱਬ ਦਾ ਚਿਹਰਾ ਝਲਕਦਾ। ਫਕੀਰ ਦਾ, ਪੀਰ ਮੁਰਸ਼ਿਦ ਦਾ ਵਜੂਦ ਇੱਕ ਇਹੋ ਜਿਹਾ ਭੇਦ ਹੈ, ਗੁਰੂ ਦਾ ਵਜੂਦ ਜਿਹੜਾ ਇੱਕ ਇਹੋ ਜਿਹਾ ਭੇਦ ਹੈ ਜਿੱਥੇ ਰੱਬ ਦਾ ਚਿਹਰਾ ਝਲਕਦਾ ਹੈ। ਇੱਕ ਇਹੋ ਜਿਹੀ ਹਕੀਕਤ ਹੈ ਜੋ ਹਜ਼ਰਤ ਜੁਨੈਦ ਬਗਦਾਦੀ ਸਾਹਿਬ, ਹਜ਼ਰਤ ਮਨਸੂਰ ਤੇ ਹਜ਼ਰਤ ਜਲਾਲੁੱਦੀਨ ਰੂਮੀ ਦੀਆਂ ਕਿਤਾਬਾਂ ਵਿੱਚ ਵੀ ਦੱਬੀ ਰਹੀ ਹੈ। ਇਹ ਕਹਾਣੀ ਬਾਬਾ ਜੀ ਜਿਹੜੀ ਹੈ, ਇਹ ਤੁਹਾਨੂੰ ਦੱਸੇਗੀ ਕਿ ਪੀਰੋ ਮੁਰਸ਼ਿਦ ਦਾ ਤਸੱਵੁਰ, ਆਪਣੇ ਗੁਰੂ ਦਾ ਤਸੱਵੁਰ ਕਿਵੇਂ ਨਫਸ ਨੂੰ ਸਾੜ ਕੇ ਰੱਖ ਦਿੰਦਾ ਹੈ, ਕਿਵੇਂ ਮੁਰਸ਼ਿਦ ਦਾ ਮਕਸਦ ਪੂਰੀ ਕਾਇਨਾਤ ਨੂੰ ਰੋਸ਼ਨ ਕਰਨਾ ਹੈ। ਜ਼ਰਾ ਗੌਰ ਕਰਨਾ। ਇਹ ਇਹੋ ਜਿਹੇ ਰਾਜ਼ ਹਨ ਜੋ ਸੂਫੀਆਨਾ ਸਿਲਸਿਲਿਆਂ ਦੇ ਪੀਰਾਂ ਫਕੀਰਾਂ ਨੇ ਵੀ ਲੁਕੋ ਕੇ ਰੱਖੇ, ਕਿਉਂਕਿ ਇਹ ਰਾਜ਼ ਹਰ ਆਮ ਇਨਸਾਨ ਦੀ ਅਕਲ ਤੋਂ ਪਰੇ ਨੇ ਬਾਬਾ ਜੀ, ਹਰ ਇੱਕ ਨਾਲ ਖੋਲ੍ਹੇ ਨਹੀਂ ਜਾਂਦੇ। ਇਹ ਰਾਜ਼ ਉਹੀ ਜਾਣ ਸਕਦਾ ਹੈ ਜੋ ਕਿਸੇ ਪੀਰੋ ਮੁਰਸ਼ਿਦ ਦਾ ਮੁਰੀਦ ਹੋਵੇ, ਕਿਸੇ ਗੁਰੂ ਦਾ ਮੁਰੀਦ ਹੋਵੇ, ਕਿਸੇ ਰਹਿਬਰ ਦਾ ਮੁਰੀਦ ਹੋਵੇ। ਤੇ ਉਹ ਇਨਸਾਨ ਜੋ ਮੁਰੀਦ ਹੈ, ਜੋ ਗੁਰੂ ਪੀਰੋ ਮੁਰਸ਼ਿਦ ਦੀ ਰਾਹ ਤੇ ਚੱਲਣਾ ਚਾਹੁੰਦਾ ਹੈ। ਸੋ ਇਹ ਕਹਾਣੀ ਤੁਹਾਡੇ ਲਈ ਇੱਕ ਖਾਸ ਰੰਗ ਹੈ ਬਾਬਾ ਜੀ, ਇੱਕ ਦਾਵਤ ਕਹਿ ਲਓ। ਹਰ ਲਫ਼ਜ਼ ਵਿੱਚ ਇੱਕ ਅਣਕਹੀ ਹਕੀਕਤ ਹੈ, ਹਰ ਸਾਹ ਵਿੱਚ ਰੂਹ ਦਾ ਜਾਗਣਾ ਹੈ। ਤੇ ਸ਼ੁਰੂ ਤੋਂ ਅਖੀਰ ਤੱਕ ਜ਼ਰਾ ਗੌਰ ਨਾਲ ਸੁਣਨਾ, ਜ਼ਰਾ ਗੌਰ ਨਾਲ, ਕਿਉਂਕਿ ਜੇ ਤੁਸੀਂ ਮੁਰੀਦ ਹੋ ਤਾਂ ਇਹ ਕਹਾਣੀ ਤੁਹਾਡੀ ਮੰਜ਼ਿਲ ਨੂੰ ਪੂਰਾ ਕਰੇਗੀ ਬਾਬਾ ਜੀ। ਤੁਸੀਂ ਸਾਈਂ ਦੇ ਮੁਰੀਦ ਹੋ ਤਾਂ ਉਸ ਮੰਜ਼ਿਲ ਨੂੰ ਪਾਣਾ ਚਾਹੁੰਦੇ ਹੋ ਤਾਂ ਇਹ ਕਹਾਣੀ ਜਿਹੜੀ ਹੈ ਤੁਹਾਡੀ ਮੰਜ਼ਿਲਾਂ ਨੂੰ ਪੂਰਾ ਕਰੇਗੀ। ਇੱਕ ਧੁੱਪ ਨਾਲ ਜਲਦਾ ਹੋਇਆ ਛੋਟਾ ਜਿਹਾ ਪਿੰਡ ਸੀ, ਜਿੱਥੇ ਜ਼ੈਦ ਨਾਂ ਦਾ ਇੱਕ ਨੌਜਵਾਨ ਰਹਿੰਦਾ। ਅੱਛਾ, ਜ਼ੈਦ ਦਾ ਦਿਲ ਜਿਹੜਾ ਹੈ ਨਾ, ਦੁਨੀਆ ਦੇ ਰੰਗਾਂ ਰੌਣਕਾਂ ਤੋਂ ਖਾਲੀ ਸੀ ਬਾਬਾ ਜੀ। ਉਹਦੇ ਸੀਨੇ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਹ ਅਕਸਰ ਪਿੰਡ ਦੇ ਬਾਹਰ ਇੱਕ ਪੁਰਾਣੇ ਪਿੱਪਲ ਦੇ ਦਰਖਤ ਹੇਠਾਂ ਬੈਠਦਾ, ਜਿੱਥੇ ਉਸ ਨੂੰ ਨਾ ਇੱਕ ਅਲੌਕਿਕ ਸ਼ਾਂਤੀ ਮਿਲਦੀ। ਔਰ ਜਿਹੜੇ ਰਾਹੇ ਹੱਕ ਦੇ ਮੁਸਾਫਰ ਹੁੰਦੇ ਆ ਨਾ ਬਾਬਾ ਜੀ, ਜਿਹੜੇ ਰੱਬੀ ਰਾਹਾਂ ਦੇ, ਉਹ ਇੱਦਾਂ ਦੇ ਹੀ ਹੁੰਦੇ ਆ। ਉਹਨਾਂ ਨੂੰ ਰੰਗ ਜਿਹੜੇ ਨੇ ਬੇਚੈਨ, ਜੇ ਉਹ ਉਹਨਾਂ ਦੀ ਦੁਨੀਆ ਦੇ ਵਿੱਚ ਉਹ ਰਚਣ ਵੀ ਲੱਗ ਪੈਣ, ਦੁਨੀਆ ਦੇ ਵਿੱਚ ਜਾਣ ਵੀ, ਤਾਂ ਵੀ ਜਿਹੜੀ ਅੰਦਰਲੀ ਬੇਚੈਨੀ ਹੈ ਨਾ, ਉਹਨਾਂ ਦੀ ਮੁੱਕਦੀ ਨਹੀਂ ਜਦ ਤੱਕ ਉਹ, ਕਿਉਂਕਿ ਸੱਚ ਦਾ ਰਾਹ ਚਾਹੁੰਦੇ ਆ, ਸੱਚ ਚਾਹੁੰਦੇ ਆ। ਤਾਂ ਇੱਕ ਦਿਨ ਜਦੋਂ ਧੁੱਪ ਢਲ ਰਹੀ ਸੀ, ਉਸ ਜ਼ੈਦ ਨਾਮ ਦੇ ਵਿਅਕਤੀ ਨੂੰ ਨਾ ਇੱਕ ਬਜ਼ੁਰਗ ਵਿਅਕਤੀ ਨਜ਼ਰ ਆਏ, ਜਿਸ ਦੇ ਚਿਹਰੇ ਤੇ ਨਾ ਬੜਾ ਰੱਬੀ ਨੂਰ ਸੀ ਬਾਬਾ ਜੀ, ਬੜਾ ਰੱਬੀ ਨੂਰ ਚਮਕ ਰਿਹਾ ਸੀ, ਫਕੀਰ ਹੀ ਕਹਿ ਲਓ। ਉਹ ਬਜ਼ੁਰਗ ਉਸ ਦੇ ਨੇੜੇ ਆਏ ਤੇ ਬੋਲੇ, "ਐ ਜ਼ੈਦ, ਕੀ ਤੇਰਾ ਦਿਲ ਉਸ ਰੱਬ ਦਾ ਤਸੱਵਰ ਕਰਦਾ ਹੈ ਜਿਸ ਨੇ ਤੈਨੂੰ ਪੈਦਾ ਕੀਤਾ ਹੈ?" ਤਸੱਵਰ ਕਹਿੰਦੇ ਸੋਚ ਨੂੰ। ਜ਼ੈਦ ਬੜਾ ਹੈਰਾਨ ਹੋਇਆ। ਉਸ ਨੇ ਕਿਹਾ, "ਬਾਬਾ ਜੀ, ਸਾਈਂ ਜੀ, ਮੈਂ ਤਾਂ ਆਪਣੀ ਜ਼ਿੰਦਗੀ ਦਾ ਮਕਸਦ ਹੀ ਲੱਭ ਰਿਹਾ ਹਾਂ। ਇਹ ਦੁਨੀਆ ਮੈਨੂੰ ਖਾਲੀ ਜਿਹੀ ਲੱਗਦੀ ਹੈ।" ਉਹ ਜਿਹੜੇ ਫਕੀਰ ਸਨ, ਉਹ ਮੁਸਕਰਾਏ ਤੇ ਬੋਲੇ, "ਤੇਰਾ ਮਕਸਦ ਤੇਰਾ ਪੀਰ ਤੈਨੂੰ ਦੱਸੇਗਾ ਭਾਈ, ਤੇਰੇ ਪੀਰੋ ਮੁਰਸ਼ਦ ਤੈਨੂੰ ਦੱਸਣਗੇ। ਪਰ ਪਹਿਲਾਂ ਤੂੰ ਆਪਣੇ ਦਿਲ ਦਾ ਤਸੱਵਰ ਪਾਕ ਕਰ, ਆਪਣੇ ਦਿਲ ਨੂੰ ਪਾਕ ਕਰ, ਸਾਫ਼ ਕਰ। ਹਰ ਰੋਜ਼ ਸਵੇਰੇ ਤੇ ਸ਼ਾਮ ਆਪਣੇ ਰੱਬ ਦਾ ਨਾਮ ਲੈ ਤੇ ਉਸ ਦੇ ਵਜੂਦ ਦਾ ਤਸੱਵਰ ਕਰ, ਤਸੱਵਰ ਕਰ।" ਜ਼ੈਦ ਨੇ ਉਹਨਾਂ ਬਜ਼ੁਰਗਾਂ ਦੇ ਸ਼ਬਦ ਨੂੰ ਦਿਲ ਨਾਲ ਲਾ ਲਿਆ ਬਾਬਾ ਜੀ। ਉਸ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਸਬਕ ਸਿੱਖਿਆ, ਤਸੱਵੁਰੇ ਰੱਬ, ਕਿ ਤਸੱਵੁਰੇ ਰੱਬ ਦੇ ਬਿਨਾਂ ਦਿਲ ਖਾਲੀ ਰਹਿੰਦਾ ਹੈ, ਰੱਬ ਦੀ ਯਾਦ ਦੇ ਬਿਨਾਂ ਇਹ ਦਿਲ ਖਾਲੀ ਰਹਿੰਦਾ ਹੈ, ਰੱਬ ਨੂੰ ਪੁਕਾਰਨ ਦੇ ਬਿਨਾਂ ਇਹ ਦਿਲ ਖਾਲੀ ਰਹਿੰਦਾ ਹੈ। ਉਸ ਨੇ ਹਰ ਰੋਜ਼ ਸਵੇਰੇ ਤੇ ਸ਼ਾਮ ਆਪਣੇ ਰੱਬ ਦਾ ਜ਼ਿਕਰ ਕਰਨਾ ਸ਼ੁਰੂ ਕੀਤਾ। ਉਹ ਪਿੱਪਲ ਦੇ ਦਰਖਤ ਹੇਠਾਂ ਬੈਠਦਾ, ਅੱਖਾਂ ਬੰਦ ਕਰਦਾ ਤੇ ਆਪਣੇ ਦਿਲ ਤੋਂ ਉਸ ਹਕੀਕਤ ਨੂੰ ਟੋਹ ਲੈਣ ਦੀ ਕੋਸ਼ਿਸ਼ ਕਰਦਾ ਜੋ ਦੁਨੀਆ ਦੇ ਪਰਦੇ ਦੇ ਪਿੱਛੇ ਸੀ ਬਾਬਾ ਜੀ। ਜ਼ਰਾ ਗੌਰ ਕਰਨਾ। ਉਸ ਦਾ ਦਿਲ ਹੌਲੀ ਹੌਲੀ ਸ਼ਾਂਤੀ ਨਾਲ ਭਰਨ ਲੱਗਾ, ਕਿਉਂਕਿ ਰੱਬ ਦਾ ਨਾਮ ਹੁਣ ਅੰਦਰ ਚੱਲ ਰਿਹਾ ਸੀ ਨਾ, ਬੇਚੈਨੀ ਹੌਲੀ ਹੌਲੀ ਜਾਣ ਲੱਗੀ। ਪਰ ਇਹ ਸਿਰਫ ਸ਼ੁਰੂਆਤ ਸੀ ਬਾਬਾ ਜੀ, ਇਹ ਸਿਰਫ ਸ਼ੁਰੂਆਤ ਹੈ ਜਿੱਥੇ ਇਨਸਾਨ ਦੀ ਬੇਚੈਨੀ ਖਤਮ ਹੋਣ ਲੱਗਦੀ ਹੈ, ਉਹ ਸਿਰਫ ਸ਼ੁਰੂਆਤ ਹੈ।
ਹਰ ਰਾਤ ਜਦੋਂ ਚੰਦ ਦੀ ਰੋਸ਼ਨੀ ਪਿੰਡ ਤੇ ਪੈਂਦੀ, ਜ਼ੈਦ ਆਪਣੇ ਦਿਲ ਵਿੱਚ ਇੱਕ ਅਜੀਬ ਜਿਹੀ ਖਿੱਚ ਮਹਿਸੂਸ ਕਰਦਾ। ਉਹ ਸੋਚਦਾ, ਇਹ ਕਿਹੋ ਜਿਹਾ ਨੂਰ ਹੈ ਜੋ ਮੈਨੂੰ ਆਪਣੀ ਤਰਫ ਖਿੱਚਦਾ ਹੈ? ਇੱਕ ਸ਼ਾਮ ਜਦੋਂ ਉਹ ਜ਼ਿਕਰ ਵਿੱਚ ਮਸ਼ਗੂਲ ਸੀ ਆਪਣੇ ਰੱਬ ਦੇ, ਉਸ ਨੂੰ ਆਪਣੇ ਪੀਰੋ ਮੁਰਸ਼ਦ ਦਾ ਤਸੱਵੁਰ ਆਇਆ। ਬਾਬਾ ਜੀ, ਜ਼ਰਾ ਗੌਰ ਕਰ। ਉਹ ਬਜ਼ੁਰਗ, ਉਹ ਸਾਈਂ ਲੋਕ ਉਸ ਦੇ ਖਿਆਲਾਂ ਵਿੱਚ ਆਏ ਤੇ ਉਸ ਨੂੰ ਇੱਕ ਆਵਾਜ਼ ਸੁਣਾਈ ਦਿੱਤੀ ਕਿ ਜ਼ੈਦ, ਆਪਣੇ ਪੀਰ ਦਾ ਤਸੱਵੁਰ ਕਰ, ਉਹ ਤੈਨੂੰ ਰੱਬ ਤੱਕ ਲੈ ਜਾਣਗੇ। ਆਪਣੇ ਗੁਰੂ ਦਾ, ਆਪਣੇ ਮੁਰਸ਼ਦ ਦਾ ਤਸੱਵੁਰ ਕਰ, ਉਹ ਤੈਨੂੰ ਰੱਬ ਤੱਕ ਲੈ ਕੇ ਜਾਣਗੇ। ਜ਼ੈਦ ਨੇ ਆਪਣੇ ਪੀਰੋ ਮੁਰਸ਼ਦ ਦੇ ਚਿਹਰੇ ਨੂੰ ਯਾਦ ਕੀਤਾ। ਉਸ ਦੇ ਨੂਰਾਨੀ ਚਿਹਰੇ, ਉਹਨਾਂ ਦੀਆਂ ਗਹਿਰੀਆਂ ਅੱਖਾਂ ਤੇ ਉਹਨਾਂ ਦੀਆਂ ਗੱਲਾਂ ਦੇ ਜਾਦੂ ਨੇ ਜ਼ੈਦ ਦੇ ਦਿਲ ਨੂੰ ਹਿਲਾ ਕੇ ਰੱਖ ਦਿੱਤਾ। ਉਸ ਨੇ ਆਪਣੇ ਪੀਰੋ ਮੁਰਸ਼ਦ ਦਾ ਤਸੱਵੁਰ ਆਪਣੇ ਦਿਲ ਵਿੱਚ ਵਸਾ ਲਿਆ ਬਾਬਾ ਜੀ, ਉਹਨਾਂ ਦੀ ਤਸਵੀਰ, ਇੱਕੋ ਤਸਵੀਰ ਤੇਰੀ ਸਾਡਾ ਆਸਰਾ ਬਣੀ ਹੋਈ ਹੈ ਸਾਈਆਂ। ਤੇ ਹਰ ਰੋਜ਼ ਉਸ ਤਸੱਵੁਰ ਨੂੰ ਹੋਰ ਗਹਿਰਾ ਕਰਦਾ ਗਿਆ। ਉਹ ਸਮਝ ਗਿਆ ਕਿ ਪੀਰੋ ਮੁਰਸ਼ਦ, ਗੁਰੂ ਰਹਿਬਰ ਦਾ ਤਸੱਵੁਰ ਉਸ ਦੇ ਰੂਹਾਨੀ ਸਫ਼ਰ ਦਾ ਪਹਿਲਾ ਕਦਮ ਹੈ। ਉਸ ਨੇ ਆਪਣੇ ਆਪ ਨੂੰ ਜ਼ਿਕਰੇ ਰੱਬ ਦੇ ਅਤੇ ਤਸੱਵੁਰੇ ਪੀਰ ਵਿੱਚ ਡੁਬੋ ਦਿੱਤਾ ਬਾਬਾ ਜੀ, ਤੇ ਉਸ ਦਾ ਦਿਲ ਇੱਕ ਅਜੀਬ ਜਿਹੀ ਰੋਸ਼ਨੀ ਨਾਲ ਜਗਮਗਾ ਉੱਠਿਆ। ਜ਼ੈਦ ਦੀ ਇਹ ਬੇਚੈਨੀ ਹੁਣ ਇੱਕ ਮਕਸਦ ਬਣ ਗਈ ਸੀ। ਉਹ ਹਰ ਸਵੇਰੇ ਪਿੱਪਲ ਹੇਠਾਂ ਬੈਠਦਾ ਤੇ ਆਪਣੇ ਗੁਰੂ ਦੇ, ਆਪਣੇ ਮੁਰਸ਼ਦ ਦੇ, ਆਪਣੇ ਪੀਰ ਦਾ ਚਿਹਰਾ ਆਪਣੇ ਸਾਹਮਣੇ ਲਿਆਉਂਦਾ। ਉਸ ਦੀਆਂ ਅੱਖਾਂ ਵਿੱਚ ਇੱਕ ਨੂਰ ਸੀ ਜੋ ਉਸ ਦੇ ਦਿਲ ਨੂੰ ਚੈਨ ਦਿੰਦਾ ਸੀ ਆਪਣੇ ਸਾਈਂ ਦਾ ਚਿਹਰਾ ਦੇਖ ਕੇ। ਉਹ ਸੋਚਦਾ, ਮੇਰੇ ਸਾਈਂ ਮੇਰਾ ਰਾਹ ਹੈ ਤੇ ਮੇਰਾ ਰਾਹ ਮੇਰੇ ਰੱਬ ਤੱਕ ਜਾਂਦਾ ਹੈ। ਜ਼ਰਾ ਗੌਰ ਕਰਨਾ। ਇਸ ਤਸੱਵੁਰ ਨੇ ਉਸ ਦੇ ਦਿਲ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਜਿਹੜਾ ਆਗਾਜ਼ ਕੀਤਾ ਬਾਬਾ ਜੀ। ਇੱਕ ਦਿਨ ਪਿੰਡ ਦੇ ਇੱਕ ਅਮੀਰ ਵਿਅਕਤੀ ਨੇ ਜ਼ੈਦ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਐ ਜ਼ੈਦ ਭਾਈ, ਤੂੰ ਜਵਾਨ ਹੈ, ਤੈਨੂੰ ਦੁਨੀਆ ਦੀ ਦੌਲਤ ਤੇ ਸ਼ੋਹਰਤ ਚਾਹੀਦੀ ਹੈ, ਮੇਰੇ ਨਾਲ ਕੰਮ ਕਰ ਤੇ ਇਹ ਸਭ ਤੇਰਾ ਹੋ ਜਾਵੇਗਾ। ਜ਼ੈਦ ਦੇ ਦਿਲ ਵਿੱਚ ਨਾ ਇੱਕ ਝਟਕਾ ਜਿਹਾ ਲੱਗਿਆ। ਉਸ ਨੇ ਸੋਚਿਆ ਕਿ ਮੈਂ ਆਪਣੇ ਗੁਰੂ ਦੇ ਤਸੱਵੁਰ ਨੂੰ ਛੱਡ ਕੇ ਇਹ ਦੌਲਤ ਕਬੂਲ ਕਰ ਲਵਾਂ। ਉਹਨੇ ਅੰਦਰ ਸਵਾਲ ਚੱਲ ਪਿਆ, ਪਰ ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਆਪਣੇ ਗੁਰੂ, ਆਪਣੇ ਮੁਰਸ਼ਦ, ਆਪਣੇ ਪੀਰ ਦਾ ਤਸੱਵੁਰ ਕੀਤਾ। ਉਸ ਦੀਆਂ ਨੂਰਾਨੀ ਅੱਖਾਂ ਨੇ ਉਸ ਨੂੰ ਸਮਝਾਇਆ ਕਿ ਦੁਨੀਆ ਦਾ ਨੂਰ ਫਾਨੀ ਯਾਨੀ ਕਿ ਨਾਸ਼ਵਾਨ ਹੈ, ਰੱਬ ਦਾ ਨੂਰ ਬਾਕੀ, ਸਦਾ ਰਹਿਣ ਵਾਲਾ ਹੈ। ਜ਼ੈਦ ਨੇ ਅਮੀਰ ਵਿਅਕਤੀ ਤੋਂ ਇਨਕਾਰ ਕੀਤਾ ਤੇ ਆਪਣੇ ਜ਼ਿਕਰ ਤੇ ਆਪਣੇ ਗੁਰੂ ਦੇ, ਆਪਣੇ ਮੁਰਸ਼ਦ ਦੇ ਤਸੱਵੁਰ ਨੂੰ ਵਿੱਚ ਵਾਪਸ ਮੁੜ ਆਇਆ ਬਾਬਾ ਜੀ। ਜ਼ੈਦ ਦਾ ਰੂਹਾਨੀ ਸਫ਼ਰ ਹੁਣ ਇੱਕ ਨਵੀਂ ਮੰਜ਼ਿਲ ਤੇ ਸੀ। ਉਸਨੇ ਜ਼ਿਕਰ ਦੇ ਨੂਰ ਨੂੰ ਆਪਣੇ ਦਿਲ ਵਿੱਚ ਵਸਾ ਲਿਆ ਤੇ ਉਸ ਦਾ ਦਿਲ اک ਚਿਰਾਗ ਵਾਂਗ ਬਲ ਰਿਹਾ ਸੀ, ਕਿਉਂਕਿ ਮੁਰਸ਼ਦ ਦਾ ਚਿਹਰਾ ਰੋਜ਼ ਉਸ ਦਾ ਤਸੱਵੁਰ ਕਰਦਾ, ਉਹ ਰੋਜ਼ ਰੱਬ ਦਾ ਨਾਮ ਲੈਂਦਾ। ਉਹ ਹਰ ਸਵੇਰ ਅਤੇ ਸ਼ਾਮ ਉਹ ਪਿੱਪਲ ਦੇ ਦਰਖਤ ਹੇਠਾਂ ਬੈਠਦਾ ਤੇ ਆਪਣੇ ਗੁਰੂ ਦਾ ਤਸੱਵੁਰ ਕਰਦਾ। ਪਰ ਹੁਣ ਉਸ ਦਾ ਦਿਲ ਇੱਕ ਨਵੀਂ ਤਲਾਸ਼ ਵਿੱਚ ਸੀ, ਹਕੀਕਤ ਦਾ ਪਰਦਾ ਚੁੱਕਣ ਦੀ ਤਲਾਸ਼, ਕਿ ਉਹ ਘੂੰਘਟ ਚੱਕ ਓ ਸੱਜਣਾ, ਹੁਣ ਸ਼ਰਮਾਂ ਕਾਹਨੂੰ ਰੱਖੀਆਂ ਨੇ। ਉਹ ਸਮਝ ਗਿਆ ਸੀ ਕਿ ਤਸੱਵੁਰੇ ਗੁਰੂ ਪੀਰ ਮੁਰਸ਼ਦ ਤੇ ਜ਼ਿਕਰੇ ਰੱਬ ਉਸ ਨੂੰ ਰੱਬ ਦੀ ਬਾਰਗਾਹ ਤੱਕ ਲੈ ਜਾਣਗੇ, ਪਰ ਇਸ ਦੇ ਲਈ ਉਸ ਨੂੰ ਆਪਣੇ ਦਿਲ ਦੇ ਅੰਦਰ ਗਹਿਰਾਈ ਵਿੱਚ ਜਾਣਾ ਸੀ, ਅੰਦਰ ਅੰਦਰ ਜਾਣਾ ਸੀ ਬਾਬਾ ਜੀ। ਇੱਕ ਦਿਨ ਜਦੋਂ ਉਹ ਰੱਬ ਦੇ ਜ਼ਿਕਰ ਵਿੱਚ ਮਸ਼ਗੂਲ ਸੀ, ਜ਼ਰਾ ਗੌਰ ਕਰਨਾ, ਉਸ ਨੂੰ ਇੱਕ ਅਜੀਬ ਜਿਹੀ ਹਾਲਤ ਉਹਦੇ ਅੰਦਰ ਪੈਦਾ ਹੋਈ। ਉਸ ਦਾ ਦਿਲ ਇੱਕ ਨੂਰਾਨੀ ਮੰਜ਼ਰ ਵਿੱਚ ਡੁੱਬ ਗਿਆ, ਜਿੱਥੇ ਨਾ ਦੁਨੀਆ ਸੀ, ਨਾ ਉਸ ਦੇ ਫਿਤਨੇ, ਸਿਰਫ ਇੱਕ ਖਾਮੋਸ਼ੀ ਸੀ ਬਾਬਾ ਜੀ। ਖਾਮੋਸ਼ੀ, ਮੌਨ ਜਿਹੜਾ ਹੈ ਉਹ ਬਹੁਤ ਵੱਡਾ ਰਾਹ ਹੈ। ਉਹੀ ਮੌਨ ਜਿਹੜਾ ਹੈ ਇਨਸਾਨ ਨੂੰ ਉਸ ਬ੍ਰਹਮਾਂਡ ਨਾਲ ਜੋੜਦਾ ਹੈ। ਔਰ ਉਹ ਖਾਮੋਸ਼ੀ ਸੀ ਜੋ ਉਸ ਦੀ ਰੂਹ ਨੂੰ ਛੂਹ ਰਹੀ ਸੀ ਬਾਬਾ ਜੀ। ਉਸ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਆਪਣੇ ਗੁਰੂ, ਆਪਣੇ ਪੀਰੋ ਮੁਰਸ਼ਦ ਦਾ ਤਸੱਵੁਰ ਕੀਤਾ। ਉਹਨਾਂ ਦੀਆਂ ਨੂਰਾਨੀ ਅੱਖਾਂ ਉਸ ਨੂੰ ਇੱਕ ਨਵਾਂ ਰਾਹ ਦਿਖਾ ਰਹੀਆਂ ਸਨ ਕਿ ਉਸ ਨੇ ਆਪਣੇ ਪੀਰੋ ਮੁਰਸ਼ਦ, ਆਪਣੇ ਗੁਰੂ ਤੋਂ ਪੁੱਛਿਆ ਕਿ ਐ ਮੇਰੇ ਮੁਰਸ਼ਦ, ਇਹ ਕਿਹੋ ਜਿਹਾ ਮੰਜ਼ਰ ਹੈ? ਤਾਂ ਆਵਾਜ਼ ਉਸ ਦੇ ਦਿਲ ਵਿੱਚ ਗੂੰਜੀ, ਉਹਦੇ ਸਾਈਂ ਦੀ, ਸਾਈਂ ਦੀ ਆਵਾਜ਼ ਦਿਲ ਵਿੱਚ ਗੂੰਜੀ ਕਿ ਇਹ ਤੇਰਾ ਦਿਲ ਹੈ ਜੋ ਹੁਣ ਰੱਬ ਦੇ ਨੂਰ ਨਾਲ ਜਗਮਗਾ ਰਿਹਾ ਹੈ, ਹੁਣ ਤੂੰ ਹਕੀਕਤ ਨੂੰ ਦੇਖ ਸਕਦਾ ਹੈ। ਜ਼ਰਾ ਗੌਰ ਕਰਨਾ, ਹਕੀਕੀ ਮੰਜ਼ਿਲ, ਹਕੀਕਤ ਤੇ ਆ ਗਏ ਬਾਬਾ ਜੀ, ਤਰੀਕਤ ਤੋਂ ਉੱਤੇ ਉੱਠ ਗਏ। ਜ਼ੈਦ ਦਾ ਦਿਲ ਹੁਣ ਹਕੀਕਤ ਦੇ ਨੂਰ ਨਾਲ ਭਰ ਚੁੱਕਿਆ ਸੀ, ਪ੍ਰਕਾਸ਼ ਨਾਲ ਭਰ ਚੁੱਕਿਆ ਸੀ। ਉਸ ਨੇ ਹਕੀਕਤ ਦਾ ਪਰਦਾ ਚੁੱਕ ਲਿਆ ਸੀ ਤੇ ਉਸ ਦਾ ਦਿਲ ਰੱਬ ਦੀ ਬਾਰਗਾਹ ਵੱਲ ਮੁਤਵੱਜਾ ਸੀ, ਉੱਧਰ ਨੂੰ ਜਾਣਾ ਚਾਹੁੰਦਾ ਸੀ ਔਰ ਜਾ ਰਿਹਾ ਸੀ, ਪਹੁੰਚ ਚੁੱਕਿਆ ਸੀ। ਉਹ ਸਮਝ ਗਿਆ ਸੀ ਕਿ ਦੁਨੀਆ ਦੇ ਸਾਰੇ ਰੰਗ ਫਿੱਕੇ ਹਨ, ਸਿਰਫ ਉਸ ਪਰਮਾਤਮਾ ਦਾ, ਉਸ ਰੱਬ ਦੀ ਮੁਹੱਬਤ ਹੀ ਅਸਲੀ ਹਕੀਕਤ ਹੈ। ਇੱਕ ਦਿਨ ਜਦੋਂ ਉਹ ਰੱਬ ਦੇ ਜ਼ਿਕਰ ਦੇ ਵਿੱਚ, ਬੰਦਗੀ ਵਿੱਚ, ਧਿਆਨ ਦੇ ਵਿੱਚ ਮਸ਼ਗੂਲ ਸੀ, ਉਸ ਨੂੰ ਇੱਕ ਅਜੀਬ ਹਾਲਾਤ ਨੇ ਫਿਰ ਘੇਰਿਆ। ਉਸ ਦਾ ਦਿਲ ਇੱਕ ਨੂਰਾਨੀ ਦਰਿਆ ਬਣ ਗਿਆ, ਜਿਸ ਵਿੱਚ ਰੱਬ ਦਾ ਨੂਰ ਵਹਿ ਰਿਹਾ ਸੀ ਬਾਬਾ ਜੀ। ਉਸ ਨੇ ਆਪਣੇ ਗੁਰੂ ਦਾ ਤਸੱਵੁਰ ਕੀਤਾ ਤੇ ਫਿਰ ਮੁਰਸ਼ਦ ਦੀ ਆਵਾਜ਼ ਆਈ, ਸਾਈਂ ਦੀ ਆਵਾਜ਼ ਆਈ, ਜ਼ੈਦ, ਇਹ ਮੁਹੱਬਤ, ਇਹ ਮੁਹੱਬਤ ਤੇ ਰੱਬ ਦਾ ਦਰਿਆ ਹੈ ਜਿਸ ਵਿੱਚ ਤੂੰ ਹੁਣ ਡੁੱਬ ਚੁੱਕਿਆ ਹੈ। ਜ਼ੈਦ ਨੇ ਆਪਣੀ ਜ਼ਿੰਦਗੀ ਦੇ ਸਾਰੇ ਰਿਸ਼ਤੇ ਨਾਤੇ ਛੱਡ ਦਿੱਤੇ। ਉਹ ਦੁਨੀਆ ਦੀ ਮੁਹੱਬਤ ਤੋਂ ਦੂਰ ਹੋ ਚੁੱਕਿਆ ਸੀ ਤੇ ਸਿਰਫ ਆਪਣੇ ਰੱਬ ਤੇ ਆਪਣੇ ਗੁਰੂ, ਆਪਣੇ ਪੀਰੋ ਮੁਰਸ਼ਦ ਦੇ ਤਸੱਵੁਰ ਵਿੱਚ ਡੁੱਬ ਰਿਹਾ ਸੀ।
ਜ਼ੈਦ ਦਾ ਰੂਹਾਨੀ ਸਫ਼ਰ ਹੁਣ ਆਪਣੇ ਅੰਤ ਤੱਕ ਪਹੁੰਚ ਚੁੱਕਿਆ ਸੀ ਬਾਬਾ ਜੀ। ਉਸ ਨੇ ਮੁਹੱਬਤ ਰੱਬ ਨੂੰ ਹਾਸਲ ਕਰ ਲਿਆ ਸੀ ਤੇ ਉਸ ਦਾ ਦਿਲ ਰੱਬ ਦੇ ਨੂਰ ਨਾਲ ਭਰਿਆ ਸੀ। ਹੁਣ ਉਸ ਦਾ ਮਕਸਦ ਵਜੂਦ ਹੱਕ ਨੂੰ ਹਾਸਲ ਕਰਨਾ ਸੀ, ਰੱਬ ਦੀ ਹਕੀਕਤ ਨੂੰ ਆਪਣੇ ਦਿਲ ਵਿੱਚ ਵਸਾ ਲੈਣਾ ਸੀ। ਇੱਕ ਰਾਤ ਜਦੋਂ ਉਹ ਪਰਮਾਤਮਾ ਦੇ ਜ਼ਿਕਰ ਦੇ ਵਿੱਚ ਸੀ, ਅੱਛਾ, ਇਹ ਯਾਦ ਰੱਖਣਾ ਕਿ ਉਹ ਦੋਨੋਂ ਵਕਤ ਆਪਣਾ ਜ਼ਿਕਰ ਦੇ ਨਾਲ ਨਾਲ ਆਪਣਾ ਕਰਮ ਵੀ ਕਰ ਰਿਹਾ ਸੀ, ਜੋ ਉਹਦਾ ਕਰਮ ਸੀ, ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦਾ ਕਰਮ ਵੀ ਕਰ ਰਿਹਾ ਸੀ, ਆਪਣਾ ਕੰਮ ਵੀ ਕਰ ਰਿਹਾ ਸੀ। ਇੱਕ ਰਾਤ ਜਦੋਂ ਉਹ ਜ਼ਿਕਰ ਵਿੱਚ ਸੀ, ਉਸ ਨੂੰ ਇੱਕ ਅਜੀਬ ਜਿਹੇ ਫਿਰ ਹਾਲਾਤ ਨੇ ਫੜਿਆ। ਉਸ ਦਾ ਦਿਲ ਇੱਕ ਨੂਰਾਨੀ ਮੰਜ਼ਰ ਵਿੱਚ ਡੁੱਬ ਗਿਆ, ਜਿੱਥੇ ਸਿਰਫ ਰੱਬ ਦਾ ਵਜੂਦ ਸੀ, ਉਸ ਖੁਦਾ ਦਾ, ਉਸ ਪਰਮਾਤਮਾ ਦਾ। ਉਸ ਨੇ ਆਪਣੇ ਪੀਰੋ ਮੁਰਸ਼ਦ ਨੂੰ ਦੇਖਿਆ ਜੋ ਉਸ ਦੇ ਨਾਲ ਸਨ, ਆਪਣੇ ਸਾਈਂ ਨੂੰ ਦੇਖਿਆ ਜੋ ਉਹਦੇ ਨਾਲ ਸਨ ਤੇ ਉਸ ਨੂੰ ਰੱਬ ਦੇ ਨੂਰ ਵਿੱਚ ਲੈ ਜਾ ਰਹੇ ਸੀ। ਉਸ ਲੜਕੇ ਨੇ ਆਪਣੇ ਰੱਬ ਤੋਂ ਕਿਹਾ ਕਿ ਐ ਮੇਰੇ ਰੱਬ, ਮੈਂ ਤੈਨੂੰ ਪਾ ਲਿਆ। ਤਾਂ ਮੁਰਸ਼ਦ, ਗੁਰੂ, ਪੀਰੋ ਮੁਰਸ਼ਦ ਮੁਸਕੁਰਾਏ ਤੇ ਬੋਲੇ, ਤੂੰ ਆਪਣੇ ਪੀਰ ਦਾ, ਆਪਣੇ ਗੁਰੂ ਦਾ, ਆਪਣੇ ਮੁਰਸ਼ਦ ਦਾ ਤਸੱਵੁਰ ਕੀਤਾ ਤੇ ਉਸ ਤਸੱਵੁਰ ਨੇ ਤੈਨੂੰ ਰੱਬ ਤੱਕ ਪਹੁੰਚਾਇਆ। ਹੁਣ ਜ਼ੈਦ ਦਾ ਦਿਲ ਸ਼ਾਂਤੀ ਨਾਲ ਭਰ ਗਿਆ। ਉਹ ਸਮਝ ਗਿਆ ਕਿ ਵਜੂਦ ਹੱਕ ਦਾ ਮਤਲਬ ਹੈ ਰੱਬ ਦੇ ਨਾਲ ਇੱਕ ਹੋ ਜਾਣਾ। ਜ਼ੈਦ ਦਾ ਰੂਹਾਨੀ ਸਫ਼ਰ ਹੁਣ ਇੱਕ ਆਖਰੀ ਮੰਜ਼ਿਲ ਵੱਲ ਵਧ ਰਿਹਾ ਸੀ, ਵਸਲ ਹੱਕ, ਰੱਬ ਨਾਲ ਹਮੇਸ਼ਾ ਲਈ ਇੱਕ ਹੋ ਜਾਣਾ ਬਾਬਾ ਜੀ। ਇੱਕ ਰਾਤ ਜਦੋਂ ਚੰਨ ਪਿੰਡ ਤੇ ਆਪਣੇ ਪੂਰੇ ਨੂਰ ਨਾਲ ਸੀ, ਜ਼ੈਦ ਨੂੰ ਇੱਕ ਖੁਆਬ ਆਇਆ। ਖੁਆਬ ਵਿੱਚ ਉਸਦੇ ਸਾਈਂ, ਉਸਦੇ ਮੁਰਸ਼ਦ, ਉਸਦੇ ਗੁਰੂ ਰਹਿਬਰ ਉਸਦੇ ਸਾਹਮਣੇ ਖੜ੍ਹੇ ਸਨ ਤੇ ਉਸਦਾ ਚਿਹਰਾ ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਰੱਬ ਦਾ ਹੀ ਅਕਸ ਹੋਵੇ। ਜ਼ਰਾ ਗੌਰ ਕਰਨਾ। ਤਾਂ ਮੁਰਸ਼ਦ ਨੇ ਫਰਮਾਇਆ, ਜ਼ੈਦ, ਤੂੰ ਖੁਦਾ ਦੀ ਬਾਰਗਾਹ ਤੱਕ ਪਹੁੰਚ ਗਿਆ ਭਾਈ, ਹੁਣ ਵਸਲ ਹੱਕ ਦਾ ਵਕਤ ਹੈ, ਮੇਰਾ ਤਸੱਵੁਰ ਤੈਨੂੰ ਰੱਬ ਨਾਲ ਮਿਲਾ ਦੇਵੇਗਾ। ਜ਼ੈਦ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਆਪਣੇ ਦਿਲ ਨੂੰ ਰੱਬ ਵੱਲ ਖੋਲ੍ਹ ਦਿੱਤਾ। ਉਸ ਨੇ ਮਹਿਸੂਸ ਕੀਤਾ ਕਿ ਉਸ ਦਾ ਵਜੂਦ ਹੌਲੀ ਹੌਲੀ ਗਾਇਬ ਹੋ ਰਿਹਾ ਹੈ ਤੇ ਉਸ ਦੀ ਜਗ੍ਹਾ ਇੱਕ ਅਸੀਮ ਨੂਰ ਲੈ ਰਿਹਾ ਹੈ, ਇੱਕ ਪ੍ਰਕਾਸ਼ ਲੈ ਰਿਹਾ ਹੈ। ਉਸ ਦਾ ਦਿਲ ਹੁਣ ਸਿਰਫ ਰੱਬ ਦਾ ਵਜੂਦ ਸੀ ਤੇ ਉਸ ਦੀ ਰੂਹ ਰੱਬ ਵਿੱਚ ਖੋ ਚੁੱਕੀ ਸੀ ਬਾਬਾ ਜੀ। ਜ਼ਰਾ ਗੌਰ ਕਰਨਾ, ਮੁਰਸ਼ਦ ਉਹ ਹੈ, ਗੁਰੂ ਉਹ ਹੈ, ਰਹਿਬਰ ਉਹ ਹੈ ਜੋ ਤੁਹਾਨੂੰ ਉਸ ਨੂਰ ਨਾਲ ਮਿਲਾ ਦੇਵੇ ਬਾਬਾ ਜੀ, ਜੋ ਅੰਦਰ ਲੁਕਿਆ ਬੈਠਾ ਹੈ। ਜ਼ੈਦ ਦਾ ਸਫ਼ਰ ਵਸਲੇ ਹੱਕ ਤੇ ਖਤਮ ਹੋਇਆ ਤੇ ਉਸ ਦਾ ਦਿਲ ਰੱਬ ਵਿੱਚ ਜਾ ਮਿਲਿਆ। ਉਸ ਦੇ ਗੁਰੂ, ਉਸ ਦੇ ਮੁਰਸ਼ਦ, ਉਸ ਦੇ ਪੀਰੋ ਮੁਰਸ਼ਦ, ਉਸ ਦੇ ਸਾਈਂ ਦਾ ਤਸੱਵੁਰ ਉਸ ਨੂੰ ਇਹ ਮੰਜ਼ਿਲ ਦੇ ਗਿਆ ਬਾਬਾ ਜੀ।
ਇਹ ਕਹਾਣੀ ਹਰ ਉਸ ਵਿਅਕਤੀ ਲਈ ਹੈ ਜੋ ਆਪਣੇ ਸਾਈਂ ਦੇ, ਆਪਣੇ ਮੁਰਸ਼ਿਦ ਦੇ, ਆਪਣੇ ਗੁਰੂ ਦੇ, ਆਪਣੇ ਪੀਰ ਦੇ ਤਸੱਵੁਰ ਰਾਹੀਂ ਰੱਬ ਤੱਕ ਪਹੁੰਚਣਾ ਚਾਹੁੰਦਾ ਹੈ ਬਾਬਾ ਜੀ। ਸੋ ਆਪਣੇ ਮੁਰਸ਼ਿਦ ਦੀਆਂ, ਆਪਣੇ ਗੁਰੂ ਦੀਆਂ, ਆਪਣੇ ਰਹਿਬਰ ਦੀਆਂ, ਆਪਣੇ ਪੀਰ ਦੀਆਂ ਜਿਹੜੀਆਂ ਰਾਹਵਾਂ ਦੱਸੀਆਂ ਹੈ, ਜੋ ਸੋਚ ਦੱਸੀ ਹੈ, ਉਸ ਤੇ ਚੱਲਣਾ ਔਰ ਆਪਣੇ ਮੁਰਸ਼ਿਦ ਦੇ ਤਸੱਵੁਰ, ਆਪਣੇ ਗੁਰੂ, ਆਪਣੇ ਰਹਿਬਰ, ਆਪਣੇ ਰੱਬ, ਜੋ ਵੀ ਆਪਣੇ ਪੀਰ, ਆਪਣੇ ਮੁਰਸ਼ਿਦ, ਆਪਣੇ ਸਾਈਂ ਦੇ ਦੀਵਾਨੇ ਹੈ, ਉਹ ਇਹ ਗੱਲ ਯਾਦ ਰੱਖਣਾ ਕਿ ਮੁਰਸ਼ਿਦ ਦਾ ਤਸੱਵੁਰ ਜਿਹੜਾ ਹੈ, ਉਹ ਰੱਬ ਤੱਕ ਜਾਣ ਦਾ ਰਾਹ ਹੈ ਬਾਬਾ ਜੀ। ਉਹਦਾ ਇਸ਼ਕ ਹੈ ਜਿਹੜਾ, ਉਹ ਰੱਬ ਤੱਕ ਜਾਣ ਦਾ ਰਾਹ ਹੈ ਬਾਬਾ ਜੀ, ਉਹਦੀ ਬਾਰਗਾਹ ਤੱਕ ਪਹੁੰਚਣ ਦਾ ਰਾਹ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਮਹਾਕਾਲ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ, ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।